ਅੱਜ ਆਪਾਂ ਸਿੱਖਾਂ ਦੇ ਪੰਜਵੇਂ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਬਾਰੇ ਗੱਲ ਕਰਾਂਗੇ। ਸਭ ਧਰਮਾਂ ਵਿੱਚ ਸ਼ਹੀਦ ਹੋਏ ਹਨ, ਪਰ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਿਰਤਾਜ ਕਿਉਂ ਕਿਹਾ ਜਾਂਦਾ ਹੈ? ਗੁਰੂ ਨਾਨਕ ਦੇਵ ਜੀ ਦੇ ਘਰ ਸ਼ਹਾਦਤ ਦਾ ਸੰਕਲਪ ਕਦੋਂ ਪੈਦਾ ਹੋਇਆ? ਉਹ ਕਿਹੜੇ ਰਹਿਬਰ, ਉਹ ਕਿਹੜੀਆਂ ਸ਼ਖਸੀਅਤਾਂ ਜਾਂ ਉਹ ਕਿਹੜੇ ਪਰਮ ਮਨੁੱਖ ਹੁੰਦੇ ਨੇ ਜਿਨ੍ਹਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਨਾਮ ਨਾਲ ਸ਼ਹੀਦ ਸ਼ਬਦ ਲੱਗਦਾ? ਹੋਰ ਧਰਮਾਂ ਦੇ ਵਿੱਚ ਵੀ ਸ਼ਹੀਦ ਹੋਏ, ਪਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਮ ਨਾਲ ਸ਼ਹੀਦਾਂ ਦੇ ਸਿਰਤਾਜ ਸ਼ਬਦ ਕਿਉਂ ਲੱਗਾ? ਇਸ ਦਾ ਕੀ ਕਾਰਨ ਹੈ? ਅੱਜ ਦੇ ਵੀਡੀਓ ਵਿੱਚ ਆਪਾਂ ਇਸ ਸਭ ਬਾਰੇ ਜਾਣਾਂਗੇ। ਸ਼ਹੀਦ ਸ਼ਬਦ ਦੀ ਬਹੁਤ ਵੱਡੀ ਮਹਾਨਤਾ ਹੈ, ਕਿਉਂਕਿ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਸੱਚ ਦੇ ਮਾਰਗ ਤੇ ਚੱਲਦਿਆਂ ਬਹਾਦਰ ਯੋਧਿਆਂ ਨੇ ਧਰਮ ਤੋਂ ਆਪਣਾ ਆਪ ਕੁਰਬਾਨ ਕੀਤਾ। ਸਿੱਖ ਕੌਮ ਨੂੰ ਬਹੁਤ ਵਿਖੜੇ ਪੈਂਡਿਆਂ ਵਿੱਚੋਂ ਵੀ ਗੁਜ਼ਰਨਾ ਪਿਆ, ਸਿਰਾਂ ਦੇ ਮੁੱਲ ਪਾਏ ਗਏ। ਸਮੇਂ ਦੀਆਂ ਜ਼ਾਲਮ ਹਕੂਮਤਾਂ ਨੇ ਸਿੱਖਾਂ ਦੇ ਘਰ ਘਾਟ ਬਰਬਾਦ ਕਰਨ ਦੇ ਨਾਲ-ਨਾਲ ਧਾਰਮਿਕ ਅਸਥਾਨਾਂ ਨੂੰ ਵੀ ਨੁਕਸਾਨ ਪਹੁੰਚਾਇਆ। ਜੰਗਲਾਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਸਿੱਖਾਂ ਨੇ ਗੁਜ਼ਾਰਾ ਕੀਤਾ, ਪਰ ਐਸੇ ਸਮੇਂ ਵਿੱਚ ਵੀ ਧੁਰ ਕੀ ਬਾਣੀ ਅਤੇ ਆਪਣੇ ਇਤਿਹਾਸਕ ਗ੍ਰੰਥਾਂ ਨੂੰ ਖਾਲਸਾ ਪੰਥ ਨੇ ਸੰਭਾਲ ਕੇ ਰੱਖਿਆ। ਸਾਡੇ ਵਡੇਰਿਆਂ ਨੇ ਇਕੱਲਾ ਇਤਿਹਾਸ ਸੰਭਾਲਿਆ ਹੀ ਨਹੀਂ, ਸ਼ਹਾਦਤਾਂ ਦੇ ਕੇ ਦੁਨੀਆ ਦੇ ਵਿੱਚ ਇੱਕ ਨਵਾਂ ਇਤਿਹਾਸ ਵੀ ਸਿਰਜਿਆ ਹੈ। ਸਭ ਤੋਂ ਪਹਿਲਾਂ ਸ਼ਹੀਦ ਸ਼ਬਦ ਦੇ ਅਰਥਾਂ ਬਾਰੇ ਗੱਲ ਕਰਦੇ ਹਾਂ।
ਇਸ ਸ਼ਬਦ ਦੀ ਆਰੰਭਤਾ ਮੁਸਲਮਾਨ ਧਰਮ ਦੇ ਵਿੱਚੋਂ ਹੋਈ, ਪਰ ਮੁਸਲਮਾਨ ਧਰਮ ਨੇ ਇਸ ਦਾ ਪੈਰਾਮੀਟਰ ਜਾਂ ਇਸ ਦੇ ਮਾਪਦੰਡ ਬਹੁਤ ਛੋਟੇ ਰੱਖੇ। ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ ਹਜ਼ਰਤ ਹਸਨ ਦੀ ਸ਼ਹਾਦਤ ਹੁੰਦੀ ਹੈ। ਉਸ ਨੂੰ ਕਿਹਾ ਜਾਂਦਾ ਕਿੰਗ ਆਫ ਮਾਰਟਰ, ਸ਼ਹੀਦਾਂ ਦਾ ਰਾਜਾ। ਇਸ ਤੋਂ ਵੀ ਹੋਰ ਜੇਕਰ ਪਿੱਛੇ ਚਲੇ ਜਾਈਏ, ਈਸਾਈ ਧਰਮ ਦੇ ਬਾਨੀ ਹਜ਼ਰਤ ਈਸਾ ਨੂੰ ਸੂਲੀ 'ਤੇ ਚੜ੍ਹਾਇਆ ਗਿਆ, ਉਸ ਨੂੰ ਵੀ ਸ਼ਹੀਦ ਮੰਨਿਆ ਗਿਆ। ਇਸਲਾਮ ਦੇ ਵਿੱਚ ਵੀ ਸ਼ਹੀਦ ਹੋਏ, ਸੂਫੀ ਮਤ ਦੇ ਵਿੱਚ ਵੀ ਸ਼ਹੀਦ ਹੋਏ, ਯਹੂਦੀ ਅਤੇ ਈਸਾਈ ਮਤ ਦੇ ਅੰਦਰ ਵੀ ਸ਼ਹੀਦ ਹੋਏ। ਪਰ ਕੀ ਕਾਰਨ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਇੱਕ ਐਸੀ ਮਹਾਨ ਸ਼ਖਸੀਅਤ ਜਿਨ੍ਹਾਂ ਦੇ ਨਾਮ ਨਾਲ ਪਹਿਲੀ ਵਾਰੀ ਇਹ ਸ਼ਬਦ ਲੱਗਾ, ਸ਼ਹੀਦਾਂ ਦੇ ਸਿਰ ਤਾਜ। ਹੁਣ ਸ਼ਹਾਦਤ ਸ਼ਬਦ ਨੂੰ ਸਮਝਣਾ ਪਵੇਗਾ ਕਿ ਗੁਰੂ ਅਰਜਨ ਸਾਹਿਬ ਤੋਂ ਪਹਿਲਾਂ ਦੁਨੀਆ ਅੰਦਰ ਧਾਰਮਿਕ ਜਗਤ ਦੇ ਵਿੱਚ ਜਿੰਨੇ ਵੀ ਲੋਕਾਂ ਦੇ ਨਾਮ ਨਾਲ ਸ਼ਹੀਦ ਸ਼ਬਦ ਲੱਗਾ, ਉਹਨਾਂ ਦੇ ਕੋਲ ਜ਼ਿੰਦਗੀ ਜਿਊਣ ਦਾ ਹੋਰ ਕੋਈ ਦਰਵਾਜ਼ਾ ਨਹੀਂ ਸੀ। ਪਰ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਹੁਕਮ ਦੇ ਜਦੋਂ ਉਸ ਹੁਕਮ ਦੇ ਵਿੱਚ ਜ਼ਿੰਦਗੀ ਜਿਊਣ ਦਾ ਇੱਕ ਦਰਵਾਜ਼ਾ ਖੁੱਲ੍ਹਾ ਰੱਖਿਆ ਸੀ, ਉਹ ਸੀ ਆਪਣੇ ਅਕੀਦੇ ਨੂੰ ਛੱਡਣਾ। ਪਰ ਗੁਰੂ ਅਰਜਨ ਦੇਵ ਜੀ ਨੇ ਜ਼ਿੰਦਗੀ ਦੇ ਦਰਵਾਜ਼ੇ ਨੂੰ ਨਕਾਰ ਕੇ ਸ਼ਹਾਦਤ ਨੂੰ ਸਵੀਕਾਰ ਕੀਤਾ। ਇਸ ਕਰਕੇ ਅਸੀਂ ਸ਼ਬਦ ਵਰਤਦੇ ਹਾਂ ਸ਼ਹੀਦਾਂ ਦੇ ਸਿਰ ਤਾਜ। ਇਸ ਤੋਂ ਪਹਿਲਾਂ ਦੁਨੀਆ ਦੇ ਧਾਰਮਿਕ ਇਤਿਹਾਸ ਦੇ ਵਿੱਚ ਕਿਸੇ ਵੀ ਸ਼ਹੀਦ ਨੂੰ ਇਹ ਮੌਕਾ ਨਹੀਂ ਮਿਲਿਆ ਕਿ ਉਹ ਆਪਣੇ ਅਕੀਦੇ ਨੂੰ ਛੱਡ ਕੇ ਆਪਣੀ ਜਾਨ ਨੂੰ ਬਚਾ ਸਕਦਾ ਹੋਵੇ। ਇਸ ਤੋਂ ਪਹਿਲਾਂ ਦੁਨੀਆ ਦੇ ਕਿਸੇ ਵੀ ਧਰਮ ਦੇ ਵਿੱਚ ਕਿਸੇ ਵੀ ਸ਼ਹਾਦਤ ਦੇ ਪ੍ਰਤੀ ਇਹ ਸ਼ਬਦ ਨਹੀਂ ਵਰਤਿਆ ਗਿਆ। ਇਸ ਧਰਮ ਦੇ ਵਿੱਚ ਪਹਿਲੇ ਗੁਰੂ ਸ਼ਹੀਦ ਸ੍ਰੀ ਗੁਰੂ ਅਰਜਨ ਸਾਹਿਬ ਹਨ।
ਇਸ ਤੋਂ ਪਹਿਲਾਂ ਵੀ ਇੱਕ ਸਿੱਖ ਦੀ ਸ਼ਹਾਦਤ ਹੋ ਚੁੱਕੀ ਹੈ, ਉਹ ਹੈ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਭਾਈ ਤਾਰੂ ਜੀ, ਜਿਨ੍ਹਾਂ ਨੂੰ ਬਾਬਰ ਨੇ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਸੀ। ਦੁਨੀਆ ਦੇ ਬਾਕੀ ਧਰਮਾਂ ਦਾ ਜੇਕਰ ਅਧਿਐਨ ਕਰੀਏ ਤਾਂ ਪਤਾ ਲੱਗਦਾ ਹੈ ਕਿ ਮੌਤ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਅਭਿਮਨਿਊ ਦੀ ਮੌਤ ਹੁੰਦੀ ਹੈ, ਅਰਜਨ ਹਥਿਆਰ ਸੁੱਟ ਦਿੰਦਾ। ਭਗਵਾਨ ਰਾਮ ਬਨਵਾਸ ਨੂੰ ਜਾਂਦੇ ਨੇ, ਦਸ਼ਰਥ ਵਿਛੋੜਾ ਨਹੀਂ ਸਹਾਰ ਪਾਉਂਦਾ। ਇਸ ਤੋਂ ਬਾਅਦ ਮਨਸੂਰ ਨੂੰ ਸੂਲੀ ਤੇ ਚੜਾਇਆ ਜਾਂਦਾ ਹੈ ਤੇ ਮਨਸੂਰ ਕਹਿੰਦਾ, ਯਾ ਖੁਦਾ, ਮੈਨੂੰ ਤੇ ਪਤਾ ਹੀ ਨਹੀਂ ਸੀ ਇਸ਼ਕ ਦੀ ਨਮਾਜ਼ ਪੜ੍ਹਨ ਤੋਂ ਪਹਿਲਾਂ ਵਜ਼ੂ ਖੂਨ ਦੇ ਨਾਲ ਕਰਨਾ ਪੈਂਦਾ ਹੈ। ਵੱਡੇ ਵੱਡੇ ਪੈਗੰਬਰ ਵੀ ਮੌਤ ਦੇ ਸਾਹਮਣੇ ਡਰਦੇ ਨਜ਼ਰ ਆਉਂਦੇ ਨੇ, ਭੈ ਭੀਤ ਨਜ਼ਰ ਆਉਂਦੇ ਨੇ ਤੇ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਕਹਿੰਦੇ ਨੇ, ਤੇਰਾ ਕੀਆ ਮੀਠਾ ਲਾਗੇ। ਦੋਵੇਂ ਹੱਥ ਜੋੜ ਕੇ ਸਾਈਂ ਮੀਆਂ ਮੀਰ ਬੇਨਤੀ ਕਰਦੇ ਨੇ ਕਿ ਪਾਤਸ਼ਾਹ, ਇਹ ਕੀ ਭਾਣਾ ਵਰਤਾ ਦਿੱਤਾ ਜੀ, ਆਪ ਜੀ ਦਾ ਹੁਕਮ ਹੋਵੇ ਤਾਂ ਮੈਂ ਦੁਸ਼ਮਣਾਂ ਦਾ ਸਤਿਆਨਾਸ਼ ਕਰ ਸਕਦਾ ਹਾਂ। ਤਾਂ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਚਨ ਸਨ, ਸਾਈਂ ਜੀ, ਦੁਸ਼ਮਣ ਹੈ ਕੌਣ? ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਿੱਖ ਧਰਮ ਦੀ ਬਾਕੀ ਧਰਮਾਂ ਨਾਲੋਂ ਇਹੀ ਵਿਲੱਖਣਤਾ ਕਹਿਣੀ ਦੇ ਨਾਲ ਕਰਨੀ ਵੀ ਹੈ। ਜੋ ਬਚਨ ਕਹੇ ਉਸ ਨੂੰ ਸੱਚ ਕਰਕੇ ਦਿਖਾਇਆ, ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਾਂ ਹੀ ਗੁਰੂ ਜੀ ਦੀ ਸ਼ਹੀਦੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਉਹਨਾਂ ਦੀ ਅਡੋਲਤਾ ਅਤੇ ਸ਼ਾਂਤਮਈ ਸੁਭਾਅ ਸਮੁੱਚੀ ਮਨੁੱਖਤਾ ਲਈ ਇੱਕ ਸੁਨੇਹਾ ਸੀ। ਉਹਨਾਂ ਨੇ ਸਾਰੇ ਧਰਮਾਂ ਦੀ ਬਰਾਬਰੀ ਅਤੇ ਸੱਚ ਦੀ ਰਾਖੀ ਲਈ ਕੁਰਬਾਨੀ ਦਿੱਤੀ, ਜੋ ਹੋਰ ਧਰਮਾਂ ਦੇ ਸ਼ਹੀਦਾਂ ਤੋਂ ਵੱਖਰਾ ਬਣਾਉਂਦਾ ਹੈ। ਉਹਨਾਂ ਦੀ ਸ਼ਹੀਦੀ ਨੇ ਸਿੱਖ ਧਰਮ ਨੂੰ ਇੱਕ ਨਵਾਂ ਰਾਹ ਦਿੱਤਾ, ਜਿਸ ਨੇ ਅਗਲੇ ਸੰਘਰਸ਼ਾਂ ਲਈ ਸ਼ਹਾਦਤਾਂ ਦਾ ਰਾਹ ਅਪਣਾਇਆ। ਧੰਨਵਾਦ।